ਹਾਈ ਐਵਰੀਵਨ, ਵੀਡੀਓ ਨੂੰ ਸਕਿਪ ਨਹੀਂ ਕਰਨਾ ਕਿਉਂਕਿ ਆਲਰੇਡੀ ਇਹ ਡਿਜ਼ਾਈਨਸ ਤੁਹਾਨੂੰ ਕਿਸੇ ਹੋਰ ਜਗ੍ਹਾ ਤੋਂ ਨਹੀਂ ਮਿਲ ਸਕਦੇ। ਸਪੈਸ਼ਲ ਸੂਟ ਤਿਆਰ ਕੀਤੇ ਨੇ ਅਸੀਂ ਤੁਹਾਡੇ ਵਾਸਤੇ। ਕਲਰਸ ਐਂਡ ਡਿਜ਼ਾਈਨਸ ਬਹੁਤ ਸੋਹਣੇ ਕੰਬੀਨੇਸ਼ਨਸ ਨੇ, ਵੀਡੀਓ ਫੁੱਲ ਦੇਖਣਾ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣਾ ਸੂਟ ਤਿਆਰ ਕੀਤਾ ਆਪਾਂ ਨੇ। ਇਹਦੇ ਨਾਲ ਦੇ ਜਿਹੜੇ ਕਲਰਸ ਨੇ, ਕਾਫੀ ਜ਼ਿਆਦਾ ਸੋਹਣੇ ਸੋਹਣੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ।
ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਜੀ ਇਹ ਬਹੁਤ। ਸ਼ਰਟਾਂ ਪ੍ਰਿੰਟ ਹੋ ਜਾਣ, ਪਲੇਨ ਬਾਟਮ ਤੇ ਵਰਕ ਹੋ ਜੇ ਤੇ ਦੁਪੱਟਿਆਂ ਤੇ, ਦੁਪੱਟੇ ਵੈਸੇ ਲੈਸਸ ਨਾ ਆਉਂਦੇ ਆ, ਬਟ ਅਸੀਂ ਇਸ ਵਾਰ ਦੁਪੱਟਿਆਂ ਦੇ ਉੱਪਰ ਵੀ ਵਰਕ ਦਿੱਤਾ ਹੋਇਆ।
ਐਂਡ ਤੇ ਸਾਰਿਆਂ ਦੀਆਂ ਪਿਕਸ ਅਪਲੋਡ ਕਰਾਂਗੇ ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਲੈ ਸਕਦੇ ਹੋ, ਠੀਕ ਹੈ। ਤੁਸੀਂ ਸ਼ਰਟ ਦਾ ਫੈਬਰਿਕ ਵੀ ਚੈੱਕ ਕਰ ਸਕਦੇ ਹੋ, ਪ੍ਰਿੰਟ ਤੁਸੀਂ ਦੇਖ ਸਕਦੇ ਹੋ।
ਸੇਮ ਘੱਟ ਪ੍ਰਾਈਸ ਦੇ ਵਿੱਚ ਤੇ ਬਹੁਤ ਹੀ ਸੋਹਣੇ ਫੈਬਰਿਕ ਆਉਣਗੇ।
ਬਹੁਤ ਹੀ ਸੋਹਣਾ ਇਹ ਸ਼ਰਟ ਦਾ ਫੈਬਰਿਕ ਪ੍ਰਿੰਟ ਦੇ ਵਿੱਚ, ਠੀਕ ਹੈ।
ਫੈਬਰਿਕ ਦੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਏਗੀ ਕਿਉਂਕਿ ਫੈਬਰਿਕ ਅਸੀਂ ਹਮੇਸ਼ਾ ਬ੍ਰਾਂਡ ਦਾ ਐਂਡ ਪਿਓਰ ਹੀ ਲਗਾਉਂਦੇ ਆ।
ਸਾਰੀ ਮਸਲੀਨ, ਪਿਓਰ ਮਸਲੀਨ ਜਿਹੜਾ ਇਹ ਫੈਬਰਿਕ ਰਹਿਣ ਵਾਲਾ ਜੀ।
ਪਿਓਰ ਮਸਲੀਨ ਹੋਊਗੀ, ਠੀਕ ਹੈ, ਬਿਲਕੁਲ ਸੌਫਟ ਮਸਲੀਨ ਹੁੰਦੀ ਆ।
ਇਹਦੇ ਉੱਪਰ ਸ਼ਰਟ ਬਣੀ ਹੋਈ ਆ ਐਂਡ ਜਿਹੜੀ ਇਹਦੀ ਬਾਟਮ ਹੈ,
ਪਿਓਰ ਮਸਲੀਨ ਇਹਦੀ ਸ਼ਰਟ ਆਏਗੀ, ਕਾਟਨ ਦੀ ਬਾਟਮ ਆਏਗੀ, ਬਾਟਮ ਦੇ ਉੱਪਰ ਪੌਂਚਿਆਂ ਤੇ ਵਰਕ ਦਿੱਤਾ ਹੋਊਗਾ।
ਠੀਕ ਹੈ। ਦੇਖੋ, ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਇਸ ਤਰ੍ਹਾਂ ਆਪਾਂ ਇਹਦੇ ਪੌਂਚੇ ਦੇਖੋ ਬਣਾਵਾਂਗੇ ਤੇ ਬਹੁਤ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਹੋਊਗੀ।
ਤੁਸੀਂ ਇਸ ਦਾ ਪੈਂਟ ਪਲਾਜ਼ੋ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਦੇ ਡਿਜ਼ਾਈਨਸ ਹੋਣਗੇ ਐਂਡ ਇਹਨਾਂ ਦੇ ਸਪੈਸ਼ਲ ਦੁਪੱਟੇ।
ਠੀਕ ਹੈ ਜੀ। ਸਪੈਸ਼ਲ ਇਹਦਾ ਦੁਪੱਟਾ, ਸਪੈਸ਼ਲ ਇਹਨਾਂ ਸੂਟਾਂ ਦੀ ਡਿਮਾਂਡ ਜਿਹੜੀ ਉਹ ਦੁਪੱਟਿਆਂ ਦੇ ਨਾਲ ਆ।
ਹਮੇਸ਼ਾ ਪਹਿਲਾਂ ਆਪਾਂ ਬਾਟਮ ਵਰਕ ਵਾਲੇ ਦੁਪੱਟੇ ਪਲੇਨ ਰੱਖਦੇ ਹੁੰਦੇ ਸੀ ਐਂਡ ਹੁਣ ਦੁਪੱਟਿਆਂ ਅਸੀਂ ਸਪੈਸ਼ਲ ਇਹਨਾਂ ਦੁਪੱਟਿਆਂ ਤੇ ਵਰਕ ਕੀਤਾ ਕਿਉਂਕਿ ਬਹੁਤ ਜ਼ਿਆਦਾ ਇਨਕੁਆਇਰੀਜ਼ ਆਉਂਦੀਆਂ ਸੀ ਕਿ ਦੁਪੱਟਿਆਂ ਤੇ ਕੱਟ ਵਰਕ ਜ਼ਰੂਰ ਹੋਣਾ ਚਾਹੀਦਾ, ਤੇ ਅਸੀਂ ਇਹਨਾਂ ਦੇ ਵਿੱਚ ਵੀ ਫੈਲਾ ਦਿੱਤੀ ਹੈ ਜੀ ਫਲਾਵਰਸ ਤੇ ਮਸ਼ੀਨ ਵਰਕ ਤੇ ਕੱਟ ਵਰਕ ਵੀ ਤੁਸੀਂ ਦੇਖੋ ਵੀ ਫੋਰ ਸਾਈਡ ਆਪਾਂ ਕੱਟ ਵਰਕ ਦਿੱਤਾ ਹੋਇਆ।
ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ। ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਹਾਂ। ਦੇਖੋ, ਦੁਪੱਟਿਆਂ ਦੇ ਵਿੱਚ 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 ਸੋਹਣੇ ਸੋਹਣੇ ਇਸ ਤਰ੍ਹਾਂ ਦੇ ਫਲਾਵਰ ਆਉਣਗੇ। ਫਿਨਿਸ਼ਿੰਗ ਤੁਸੀਂ ਦੇਖੋ, ਬਹੁਤ ਸੋਹਣੀ ਆ। ਐਂਡ ਸਾਈਡ ਤੇ ਇਹ ਜਿਹੜਾ ਸਾਈਡ ਤੇ ਕੱਟ ਵਰਕ ਦਿੱਤਾ ਹੋਇਆ, ਠੀਕ ਹੈ। ਸਾਈਡ ਤੇ ਕੱਟ ਵਰਕ ਦਿੱਤਾ ਹੋਇਆ। ਸਪੈਸ਼ਲ ਇਹਨਾਂ ਦੇ ਦੁਪੱਟੇ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਦਾ ਦੁਪੱਟਾ ਆਊਗਾ, ਬਹੁਤ ਜ਼ਿਆਦਾ ਸੋਹਣਾ।
ਦੁਪੱਟੇ ਪਿਓਰ ਮਸਲੀਨ ਦੇ ਆਉਣਗੇ, ਬਿਲਕੁਲ ਸੌਫਟ, ਬਿਲਕੁਲ ਹੀ ਜ਼ਿਆਦਾ, ਬਹੁਤ ਜ਼ਿਆਦਾ ਸੋਹਣੇ, ਖੁੱਲੇ ਡੁੱਲੇ।
ਐਂਡ ਤੁਸੀਂ ਜਿਹੜੀ ਫਿਨਿਸ਼ਿੰਗ ਇਹ ਵੀ ਤੁਸੀਂ ਦੇਖ ਸਕਦੇ ਹੋ।
ਤੁਸੀਂ ਇਹਨਾਂ ਨੂੰ ਈਜ਼ੀਲੀ ਆਪਣੇ ਸਿਰ ਤੇ ਲੈ ਸਕਦੇ ਹੋ ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਦੁਪੱਟੇ ਲੈਣ ਦੀ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਦੁਪੱਟੇ ਨਹੀਂ ਲੈ ਹੋ ਰਹੇ, ਤੇ ਇਹ ਫੈਬਰਿਕ ਬੈਸਟ ਹੁੰਦਾ।
ਇਹਦੇ ਵਿੱਚ ਜਿੰਨੇ ਵੀ ਕਲਰਸ ਹੈਗੇ ਨੇ, ਉਹ ਸਾਰੇ ਵੀਡੀਓ ਦੇ ਐਂਡ ਤੇ ਅਪਲੋਡ ਕੀਤੇ ਜਾਣਗੇ। ਤੁਸੀਂ ਇਹਨਾਂ ਤੋਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਤਿਆਰ ਕਰਵਾ ਸਕਦੇ ਹੋ।
ਤਾਂ ਤੁਸੀਂ ਦੇਖੋ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ।
ਠੀਕ ਹੈ ਜੀ। ਤੇ ਠੀਕ ਹੈ, ਸਬਸਕ੍ਰਾਈਬ ਤੇ।
ਇਸ ਦੇ ਕਲਰਸ ਜਿਹੜੇ ਨੇ ਉਹ ਬਹੁਤ ਹੀ ਸੋਹਣੇ ਸੋਹਣੇ ਆਪਾਂ ਐਡ ਕੀਤੇ ਨੇ ਕਲਰਸ ਜਿਹੜੇ। ਤੁਸੀਂ ਇਹਨਾਂ ਚੋਂ ਗਰਲਸ ਟਾਈਪ ਲੈਣਾ ਚਾਹੁੰਦੇ ਤਾਂ ਇਦਾਂ ਦੇ ਡਾਰਕ ਲੈ ਸਕਦੇ ਹੋ, ਲਾਈਟ ਲੈ ਸਕਦੇ ਹੋ, ਮੀਡੀਅਮ ਲੈ ਸਕਦੇ ਹੋ। ਬਹੁਤ ਪਿਆਰੇ ਨੇ। ਸਪੈਸ਼ਲ ਸਾਡੀ ਐਮਬ੍ਰੋਇਡਰੀ ਦੀ ਫਿਨਿਸ਼ਿੰਗ ਤੁਸੀਂ ਦੇਖੋ, ਬਹੁਤ ਸੋਹਣੀ ਕੀਤੀ ਹੋਈ ਆ। ਤੁਸੀਂ ਆਰਡਰ ਤੇ ਵੀ ਕੋਈ ਵੀ ਸੂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਨੂੰ ਸ਼ੂਰ ਸ਼ੇਅਰ।